ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਇਹ ਕਿਹੜੀ ਵੀਡੀਓ ਹੈਗੀ ਆ, ਇਹ ਆਪਾਂ ਕਦੋਂ ਕਣਕਾਂ ਵੱਢੀਆਂ ਨੇ ਅਪ੍ਰੈਲ ਮਈ 'ਚ, ਉਦੋਂ ਦੀ ਆ ਹਨਾ, 1.5-2 ਮਹੀਨੇ ਪਹਿਲਾਂ ਦੀ। ਮੈਂ ਆਪਣੇ ਕਿਰਪੈਨ ਲੱਗੀ ਸੀਗੀ, ਆਪਾਂ ਕਣਕ ਵੱਢਦੇ ਸੀਗੇ ਤੇ ਖੇਤ ਗਿਆ ਹਨਾ ਆਪਣਾ ਦੁਪਹਿਰ ਦੀ ਰੋਟੀ ਲੈ ਕੇ। ਤੇ ਮੈਂ ਟਿਫਨ ਕਿਹੜਾ ਸੀਗਾ, ਮਤਲਬ ਰੋਟੀ ਵਾਲਾ ਡੱਬਾ, ਉਹ ਇੱਥੇ ਇੱਕ ਨਿੰਮ ਜਿਹੀ ਲੱਗੀ ਹਨਾ, ਉਹਦੇ ਨਾਲ ਟੰਗ ਤਾ। ਤੇ ਮੈਂ ਉਹਨਾਂ ਨੂੰ ਆਵਾਜ਼ ਮਾਰਨ ਉੱਠ ਗਿਆ ਨਾ ਬੰਦਿਆਂ ਨੂੰ ਵੀ ਆ ਜਾਓ ਰੋਟੀ ਖਾ ਲਓ, ਜਿਹੜੇ ਆਪਣੇ ਬੰਦੇ ਸੀਗੇ ਕੰਮ ਵਾਲੇ ਹਨਾ। ਤੇ ਉੱਥੋਂ ਇੱਕ ਅਵਾਰਾ ਕੁੱਤਾ ਆਇਆ ਹਨਾ, ਆ ਕੇ ਉਹਨੇ ਟਰਾਈ ਕੀਤਾ, ਵਿਚਾਰਾ ਭੁੱਖਾ ਸੀਗਾ, ਉਹਨੇ ਟਰਾਈ ਕੀਤਾ ਹਨਾ ਟਿਫਨ ਲਾਹੁਣ ਦੀ, ਕਾਫੀ ਕੋਸ਼ਿਸ਼ ਕੀਤੀ ਉਹਨੇ ਹਨਾ, ਵੀ ਮਤਲਬ ਡੱਬੇ ਦੇ ਉੱਪਰ ਹੋ ਕੇ ਹਨਾ, ਨਾਲ ਲਮਕ ਲੁਮਕ ਕੇ ਕਾਫੀ ਟਰਾਈ ਕੀਤੀ ਵਿਚਾਰੇ ਨੇ, ਤੇ ਉਹਦੇ ਤੋਂ ਮਤਲਬ ਨਹੀਂ ਡੱਬੇ ਤੱਕ ਪਹੁੰਚਿਆ ਗਿਆ ਰੋਟੀਆਂ ਦੇ ਹਨਾ। ਉੱਥੋਂ ਮੈਂ ਖੜ੍ਹਾ ਦੇਖਣ ਲੱਗ ਪਿਆ ਹਨਾ, ਜਦੋਂ ਮੈਨੂੰ ਪਤਾ ਲੱਗਿਆ ਹਨਾ। ਤੇ ਉਸ ਤੋਂ ਬਾਅਦ ਮੈਂ ਇਹਨੂੰ ਆਵਾਜ਼ ਮਾਰੀ, ਕਿਉਂਕਿ ਸਿਆਣੇ ਕਹਿੰਦੇ ਆ ਵੀ ਬੇਜ਼ਬਾਨੇ ਤੇ ਕਿਹੜਾ ਰੋਟੀ ਨਹੀਂ ਖਾਧੀ, ਭੁੱਖਾ ਬੰਦਾ ਕੋਈ ਫਕੀਰ ਹਨਾ, ਕਦੋਂ ਤੁਹਾਡੇ ਦਰ ਤੇ ਆਇਆ ਤੇ ਉਹਨੂੰ ਮੋੜੀਏ ਨਾ, ਕਿਉਂਕਿ ਪਤਾ ਨਹੀਂ ਪਰਮਾਤਮਾ ਨੇ ਕਿਹੜੇ ਰੂਪ 'ਚ ਤੁਹਾਡੇ ਕੋਲੇ ਆ ਜਾਣਾ। ਵੈਸੇ ਵੀ ਕਿਹੜੇ ਜਾਨਵਰ ਹੁੰਦੇ ਆ, ਪੰਛੀ ਹੁੰਦੇ ਆ ਨਾ, ਕਿਹੜੇ ਬੋਲ ਨਹੀਂ ਸਕਦੇ ਹਨਾ ਆਪਣੀ ਤਰ੍ਹਾਂ, ਤੇ ਉਹਨਾਂ ਨੂੰ ਆਪਾਂ ਜੇ ਉਹਨਾਂ ਦਾ ਮਤਲਬ ਉਹਨਾਂ ਨੂੰ ਰੋਟੀ ਪਾ ਦਿਆਂਗੇ ਹਨਾ, ਜਾਂ ਉਹਨਾਂ ਨੂੰ ਆਪਾਂ ਉਹਨਾਂ ਦੀ ਭੁੱਖ ਦੂਰ ਕਰ ਦਿਆਂਗੇ, ਇਸ ਤੋਂ ਵੱਡਾ ਮੇਰੇ ਹਿਸਾਬ ਨਾਲ ਕੋਈ ਪੁੰਨ ਨਹੀਂ ਹੈਗਾ। ਤੇ ਮੈਂ ਆਇਆ ਹਨਾ, ਤੇ ਉਹ ਵਿਚਾਰੀ ਆ ਗਈ ਫੇਰ ਹਨਾ, ਕਿਹੜਾ ਡੌਗ ਸੀਗਾ ਕੋਲੇ ਆ ਗਿਆ ਆਵਾਜ਼ ਮਾਰਨ ਤੇ। ਤੇ ਮੈਂ ਸਾਰੀਆਂ ਹੀ ਰੋਟੀਆਂ ਮਤਲਬ ਇੱਕ ਪਾਈ, ਮੈਨੂੰ ਪਤਾ ਲੱਗ ਗਿਆ ਵੀ ਇਹ ਭੁੱਖਾ ਬਹੁਤ ਜ਼ਿਆਦਾ ਆ ਹਨਾ। ਤੇ ਉਹ ਸਾਰੀਆਂ ਮੈਂ ਡੱਬਾ ਖਾਲੀ ਕਰਤਾ ਹਨਾ। ਚਾਹੇ ਮਤਲਬ ਤੁਹਾਨੂੰ ਪਤਾ ਹੀ ਆ ਨਾ, ਦੁਪਹਿਰੇ ਗਰਮੀ 'ਚ ਰੋਟੀਆਂ ਲਾਹੁਣੀਆਂ ਕਿਹੜਾ ਸੌਖੀਆਂ ਦੁਪਹਿਰੇ, ਖਾਸ ਕਰਕੇ ਆਪਣੀਆਂ ਮਾਤਾਵਾਂ ਨੂੰ ਹਨਾ। ਪਰ ਫੇਰ ਵੀ ਹਨਾ ਮੈਂ ਖਾਲੀ ਕਰਤਾ ਤੇ ਫੇਰ ਦੁਬਾਰਾ ਆ ਕੇ ਰੋਟੀ ਲੈ ਕੇ ਗਏ ਘਰੋਂ। ਤੇ ਕਹਿਣ ਦਾ ਮਤਲਬ ਇਹੀ ਆ ਵੀ ਜੇ ਤੁਹਾਡੇ ਦਰ ਤੇ ਕੋਈ ਆਉਂਦਾ ਗਾ ਹਨਾ, ਤਾਂ ਹੀ ਆਉਂਦਾ, ਉਹਨੂੰ ਕੋਈ ਆਸ ਹੁੰਦੀ ਆ ਤੁਹਾਡੇ ਕੋਲੋਂ ਹਨਾ। ਉਹ ਚਾਹੇ ਬੇਜ਼ਬਾਨ ਕੋਈ ਐਨੀਮਲ ਹੋਵੇ ਜਾਂ ਕੋਈ ਪੰਛੀ ਹੋਵੇ, ਉਹਨੂੰ ਕਦੇ ਖਾਲੀ ਨਾ ਮੋੜੋ। ਜਿਵੇਂ ਹੁਣ ਗਰਮੀਆਂ ਚੱਲਦੀਆਂ, ਗਰਮੀਆਂ 'ਚ ਪਾਣੀ ਰੱਖੋ, ਕਿਉਂਕਿ ਹੁਣ ਆਪਣੇ ਆ ਨਾ, ਚਲੋ ਆਪਣੇ ਤਾਂ ਘਰੇ ਦਰਖਤ ਵੀ ਬਹੁਤ ਲੱਗੇ ਨੇ, ਤੇ ਆਪਾਂ ਤਿੰਨ ਡੋਂਗੇ ਅਸੀਂ ਪਾਣੀ ਦੇ ਰੱਖਦੇ ਹਾਂ ਹਨਾ। ਇੱਕ ਸਾਡੇ ਨਿੰਮ ਲੱਗੀ ਆ ਉਹਦੇ ਹੇਠਾਂ, ਇੱਕ ਜਾਮਣ ਲੱਗੀ ਆ ਉਹਦੇ ਹੇਠਾਂ, ਤੇ ਇੱਕ ਸਾਈਡ ਤੇ ਹਨਾ। ਤੇ ਤਿੰਨੇ ਕਿਹੜਾ ਵੱਡਾ ਡੋਂਗਾ, ਉਹਦੇ ਵਿੱਚ ਘੱਟੋ ਘੱਟ 5-6 ਲੀਟਰ ਪਾਣੀ ਦਾ ਪੈਂਦਾ ਗਾ, ਤੇ ਉਹ ਦੂਜੇ ਦਿਨ ਖਾਲੀ ਹੋ ਜਾਂਦਾ ਗਾ।
ਵੀ ਉੱਥੇ ਤੇ ਸਾਡੇ ਇੰਨੇ ਕੁ ਪੰਛੀ ਆਉਂਦੇ ਨੇ ਘਰੇ ਵੀ ਆਪਾਂ ਸੋਚ ਨਹੀਂ ਸਕਦੇ, ਹੈ ਨਾ। ਵੀ
ਆ ਲੈ।
ਆਪਣੇ ਘਰ ਸੱਤ ਅੱਠ ਦਰਖਤ ਲੱਗੇ ਨੇ ਤੇ ਸਾਡੇ ਘਰੇ ਘੱਟੋ ਘੱਟ ਹਰੇਕ ਪ੍ਰਕਾਰ ਦਾ, ਮਤਲਬ ਮੰਨ ਲਾ ਵੀ 15-16 ਪ੍ਰਕਾਰ ਦੇ ਪੰਛੀ ਆਉਂਦੇ ਨੇ, ਹੈ ਨਾ।
ਆ ਵੀ ਲੈ ਲੈ। ਰਾਜੀ।
ਤੇ ਯਾਰ ਵੀ ਜਦੋਂ ਆਪਾਂ ਦਰਖਤ ਨਹੀਂ ਲਾਉਣੇ, ਆਪਾਂ, ਹੈ ਨਾ, ਆਪਾਂ ਦਰਖਤ ਪੱਟੀ ਜਾਂਦੇ ਹਾਂ, ਤੇ ਫਿਰ ਇਹਨਾਂ ਨੇ ਤਾਂ ਵਿਚਾਰਿਆਂ ਨੇ ਵੀ, ਕਹਿਣ ਦਾ ਮਤਲਬ ਵੀ ਕੁਦਰਤ ਨੂੰ ਪਿਆਰ ਕਰੋ ਤੇ ਜਿਹੜੇ ਪਸ਼ੂ ਪੰਛੀ ਨੇ ਉਹਨਾਂ ਨੂੰ ਵੀ ਪਿਆਰ ਕਰੋ, ਉਹਨਾਂ ਵਾਸਤੇ ਪਾਣੀ ਰੱਖੋ ਗਰਮੀਆਂ 'ਚ।
ਆ ਵੀ ਲੈ ਲੈ। ਆ ਲੈ ਪੁੱਤ।
ਤੁਹਾਡੇ ਮਾੜੀ ਜਿਹੀ ਮਿਹਨਤ, ਤੁਹਾਡੇ ਮਾੜੀ ਜਿਹੀ ਕੋਈ ਐਫਰਟ ਕਰਨ ਦੇ ਨਾਲ ਜੇ ਕਿਸੇ ਦੀ ਭੁੱਖ ਦੂਰ ਹੁੰਦੀ ਆ ਜਾਂ ਕਿਸੇ ਦਾ ਕੋਈ ਕੰਮ ਕਾਰ ਚੱਲਦਾ, ਤੇ ਉਹ ਸਾਨੂੰ ਖੁੱਲ੍ਹੇ ਦਿਲ ਨਾਲ ਕਰਨਾ ਚਾਹੀਦਾ ਗਾ।
ਆ ਵੀ ਲੈ ਲੈ।
ਇਹ ਮੇਰੀ ਸੋਚ ਆ, ਵੈਸੇ ਹਰੇਕ ਬੰਦੇ ਦੀ ਆਪਣੀ ਸੋਚ ਹੁੰਦੀ ਆ, ਆਪਣਾ ਗਿਆਨ ਹੁੰਦਾ ਤੇ ਆਪਣਾ ਹੀ ਹਰੇਕ ਬੰਦਾ ਸੋਚਦਾ ਗਾ।
ਆ ਜਾ। ਆ ਲੈ। ਡਰਦਾ ਕਾਹਤੋਂ ਆ?
ਤੇ ਮੇਰੀ ਇਹ ਸੋਚ ਆ ਵੀ ਜੇ ਤੁਹਾਡੇ ਦਰ 'ਤੇ ਕੋਈ ਆਉਂਦਾ ਤੇ ਉਹ ਭੁੱਖਾ ਨਾ ਜਾਵੇ, ਉਹ ਚਾਹੇ ਕੋਈ ਗਰੀਬ ਆ, ਚਾਹੇ ਕੋਈ ਮੰਗਤਾ ਗਾ, ਚਾਹੇ ਕੋਈ ਵੀ ਬੰਦਾ।
ਦੱਸ।
ਤੇ ਇਹ ਵੀਡੀਓ ਹੈਗੀ ਅੱਜ ਤੋਂ 1.5-2 ਮਹੀਨੇ ਦੀ, ਤੇ ਫਿਰ ਆਪਾਂ ਇਹਨੂੰ ਡੱਬਾ ਹੀ ਖਾਲੀ ਕਰਤਾ, ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਕੰਮ ਚੱਲਦਾ ਤੇ ਪੰਜ ਛੇ ਬੰਦਿਆਂ ਦੀ ਰੋਟੀ ਸੀਗੀ, ਤੇ ਇਹਨੂੰ ਰਜਾ ਕੇ ਭੇਜਿਆ।
ਆ ਵੀ ਲੈ ਲੈ ਚੱਲ।
ਤੇ ਤੁਸੀਂ ਵਫਾਦਾਰੀ ਦੇਖੋ, ਛੇ ਸੱਤ ਰੋਟੀਆਂ ਖਾ ਕੇ ਇਹ ਤੇ ਬਾਅਦ 'ਚ ਉੱਥੇ ਰਹੀ ਆ, ਉੱਥੇ ਕੋਈ ਚਿੜੀ ਨਹੀਂ ਫੜਕਣ ਦਿੱਤੀ ਇਹਨੇ, ਕੋਈ ਹੋਰ ਨਹੀਂ ਆਉਣ ਦਿੱਤਾ, ਤੇ ਪੂਰੀ ਚੌਕਸੀ ਨਾਲ ਇਹਨੇ ਉੱਥੇ ਵਫਾਦਾਰੀ ਨਿਭਾਈ ਆ। ਇਹਦਾ ਮਤਲਬ ਜੇ ਤੁਸੀਂ ਕਿਸੇ 'ਤੇ ਗੁਣ ਕਰੋਗੇ ਤੇ ਅਗਲਾ, ਖਾਸ ਕਰਕੇ ਪੰਛੀ ਜਾਨਵਰ, ਉਹ ਆਪਣਾ ਗੁਣ ਪੂਰਾ ਮੋੜਦੇ ਨੇ। ਜੇ ਆਪਾਂ ਉਹਨਾਂ ਦਾ ਕੁਛ ਕਰਦੇ ਹਾਂ ਤੇ ਉਹ ਆਪਣੇ ਨਾਲ ਵਫਾਦਾਰ ਹੁੰਦੇ ਨੇ ਤੇ ਆਪਣੇ ਲਈ ਕਿਸੇ ਹੱਦ ਤੱਕ ਜਾ ਸਕਦੇ ਨੇ।
ਹੋਰ ਲੈਣਾ?
ਇਹ ਸੀ ਗੱਲਬਾਤ। ਸਾਰੇ ਭਰਾਵਾਂ ਨੂੰ ਬਹੁਤ ਬਹੁਤ ਪਿਆਰ ਤੇ ਗਰਮੀ ਤੋਂ ਬਚ ਕੇ ਰਹੋ ਤੇ ਪਾਣੀ ਜ਼ਰੂਰ ਰੱਖਿਆ ਕਰੋ ਬਾਈ ਜੀ, ਕਿਉਂਕਿ ਪਾਣੀ ਜੀਵਨ ਆ ਤੇ ਪਾਣੀ ਦੀ ਕਦਰ ਵੀ ਕਰੋ ਤੇ ਪਾਣੀ ਪੰਛੀਆਂ ਵਾਸਤੇ ਰੱਖੋ ਵੀ ਜ਼ਰੂਰ ਤੇ ਦਰਖਤ ਵੱਧ ਤੋਂ ਵੱਧ ਲਾਓ। ਸਤਿ ਸ਼੍ਰੀ ਅਕਾਲ ਜੀ।